ਉਹ ਵੀਰ ਦਾ ਬਾਈ ਦਾ ਵੇਖੋ ਕਿੱਡਾ ਵਧੀਆ ਵੀਰ ਗਾੜੀ। ਉਹ ਭਾਈ ਡਰ ਨਹੀਂ ਲੱਗਦਾ ਤੂੰ ਗਾੜੀ ਖਲੋਤਾ ਗਾੜੀ
ਨਹੀਂ ਬਾਬਾ ਜੀ, ਡਰ ਨਹੀਂ ਲੱਗਦਾ, ਸੇਵਾ ਕਰਨੀ ਡਰ ਕਾਹਦਾ।
ਹੈ ਤੇ ਚੜ੍ਹਦੀ ਕਲਾ ਆ, ਬਾਕੀ ਚਲੋ ਹੜ੍ਹਾਂ ਨੇ ਵੀ ਹੜ੍ਹ ਲਿਆਂਦੇ ਆ, ਬਾਕੀ ਸੇਵਾ ਦੇ ਵੀ ਹੜ੍ਹ ਹੀ ਆ ਗਏ ਆ ਜੀ।
ਗਾੜੀ ਜਿਹੜਾ ਪਾਣੀ ਆ ਉਹ ਦਸ ਦਸ ਫੁੱਟ ਫੇਰ ਲੋਕਾਂ ਦੇ ਘਰਾਂ 'ਚ ਪਾਣੀ ਛੱਡ ਦਿੱਤਾ ਗਿਆ। ਪੰਜਾਬ ਦੇ ਵਿੱਚ ਹੜ੍ਹ ਆਏ ਨਹੀਂ ਆ, ਹੜ੍ਹ ਲਿਆਂਦੇ ਗਏ ਆ। ਕਿਉਂਕਿ ਹਰਿਆਣਾ, ਰਾਜਸਥਾਨ ਕਹਿ ਰਿਹਾ, ਆਪਣੇ ਮੂੰਹੋਂ ਕਹਿ ਰਿਹਾ ਕਿ ਅਸੀਂ ਪਾਣੀ ਮੰਗ ਰਹੇ ਆ, ਸਾਨੂੰ ਪਾਣੀ ਨਹੀਂ ਦਿੱਤਾ ਗਿਆ। ਇਹਨਾਂ ਨੇ ਨੌਜਵਾਨੀ ਨੂੰ ਕਿਸੇ ਆਰੇ ਲਾਉਣ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਪਹਿਲਾਂ ਨਸ਼ੇ ਨਾਲ ਖਤਮ ਕੀਤੀ ਆ, ਹੁਣ ਇਹਨਾਂ ਨੇ ਹੜ੍ਹਾਂ ਨਾਲ ਖਤਮ ਕਰਨ ਦੀ ਸੋਚਣ ਦੇ ਆ।
ਜਿਹੜੇ ਲੋਕਾਂ ਨੂੰ ਕਹਿੰਦੇ ਸੀ ਵੀ ਦੋ ਪਰਸੈਂਟ ਵਾਲੇ ਆ, ਕਦੀ ਇਹਨਾਂ ਨੂੰ ਅੱਤਵਾਦੀ, ਕਦੀ ਕੁਛ ਮਾਓਵਾਦੀ ਕਹਿੰਦੇ ਸੀ, ਅੱਜ ਦੇਖਿਆ ਉਹ ਬੰਦੇ ਖੜੇ ਨੇ ਅੱਜ ਅੱਜ ਚੜ੍ਹਦੀ ਕਲਾ ਵਾਲੇ, ਅੱਜ ਉਹ ਕੰਮ ਆਏ ਨੇ ਦੋ ਪਰਸੈਂਟ
ਵਾਲੇ ਲੰਗਰ ਲਾਏ ਆ। ਅਸੀਂ ਬਣੇ ਦੂਸਰੇ ਧਰਮਾਂ ਵਾਸਤੇ ਆ। ਸਿੱਖ ਕੌਮ ਜਿਹੜੀ ਆ ਇਹ ਬਣੀ ਦੂਸਰੇ ਧਰਮ ਲਈ ਆ। ਆਪਾਂ ਸਾਰਿਆਂ ਲਈ ਖੜੇ ਆ, ਚਾਹੇ ਤੇ ਹਿੰਦੂ ਆ, ਮੁਸਲਿਮ ਆ, ਸਿੱਖ ਆ, ਕੋਈ ਈਸਾਈ ਆ, ਆਪਾਂ ਸਾਰਿਆਂ ਲਈ ਖੜੇ ਆ ਤੇ ਖੜੇ ਰਵਾਂਗੇ। ਇਹ ਨਾ ਮੌਤ ਤੋਂ ਭੱਜਦੇ ਆ ਤੇ ਨਾ ਭੱਜਣਗੇ ਕਦੀ। ਸਾਨੂੰ ਜਿੱਥੇ ਵੰਗਾਰਨਗੇ ਆਪਾਂ ਉੱਥੇ ਖੜੇ ਮਿਲਾਂਗੇ ਅੱਗੇ।
ਅਸੀਂ ਦੇਖਿਆ ਜਦੋਂ ਕਿਤੇ ਬਾਹਰ ਆਫਤ ਪੈਂਦੀ ਸੀ, ਜਦੋਂ ਕਿਤੇ ਮੁਸ਼ਕਲ ਆਉਂਦੀ, ਪਾਣੀ ਦੀ ਬੋਤਲ ਜਿਹੜੀ ਵੀਹ ਰੁਪਏ ਦੀ ਹੁੰਦੀ ਸੀ ਸੌ ਰੁਪਏ ਦੀ ਹੋ ਜਾਂਦੀ ਸੀ। ਅੱਜ ਜਦੋਂ ਪੰਜਾਬ ਤੇ ਆਫਤ ਆਈ ਆ, ਪੰਜਾਬ ਤੇ ਮੁਸ਼ਕਲ ਆਈ ਆ, ਜਿਹੜੀ ਬੋਤਲ ਵੀਹ ਰੁਪਏ ਦੀ ਅੱਜ ਫ੍ਰੀ ਹੋ ਗਈ। ਉਹ
ਫ੍ਰੀ ਹੋਣੀ ਆ ਕਿਉਂਕਿ ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਬਾਕੀ ਜਿਹੜੇ ਕਹਿੰਦੇ ਕੁਦਰਤੀ ਮਾਰੇ, ਕੁਦਰਤੀ ਮਾਰ, ਮੰਨ ਲਓ ਡੈਮ ਕੁਦਰਤ ਨੇ ਨਹੀਂ ਬਣਾਏ, ਸਰਕਾਰਾਂ ਨੇ ਬਣਾਏ ਆ ਨਾ। ਸਰਕਾਰਾਂ ਦੇ ਅੰਡਰ ਦੇ ਆ ਕਿੱਦਾਂ ਛੱਡਣੇ ਕਿੱਦਾਂ ਨਹੀਂ ਛੱਡਣੇ। ਜਦੋਂ ਪਤਾ ਇਹਨਾਂ ਨੂੰ ਵੀ ਮੌਸਮ ਮੌਸਮ ਹੋ ਰਿਹਾ ਖਰਾਬ, ਤੇ ਫਿਰ ਪਹਿਲਾਂ ਤੁਸੀਂ ਦਸ ਦਸ ਫੁੱਟ ਡਾਊਨ ਰੱਖੋ, ਡਾਊਨ ਰੱਖੋ, ਫਿਰ ਥੋੜਾ ਥੋੜਾ ਨੂੰ ਚੱਲਦਾ ਰਹਿਣ ਦਿਓ। ਇਹ ਜਾਣ ਬੁੱਝ ਕੇ ਕੀਤੇ ਜਾ ਰਹੇ ਆ।
ਵੀ ਦਲਜੀਤ ਸਿੰਘ ਦੀ ਗੱਲ ਕਰੀਏ, ਦੁਸਾਂਝ ਆ ਸਾਡਾ ਭਰਾ ਲੁਧਿਆਣੇ ਦੁਸਾਂਝਾ ਵਾਲਾ ਵਾ, ਉਹਦੇ ਵੱਲੋਂ ਵੀ ਕਿਹਾ ਗਿਆ ਵੀ ਸੇਵਾ ਵੱਡੀ ਕੀਤੀ ਜਾਊਗੀ, ਪਿੰਡਾਂ ਦੇ ਪਿੰਡ ਜਿਹੜੇ ਗੋਦ ਲਏ ਜਾਣਗੇ।
ਪੰਜਾਬੀ ਖੂਨ ਹੈ, ਜਿੰਨਾ ਮਰਜ਼ੀ ਉਹਨੂੰ ਸਾਡੇ ਲੋਕ ਵੀ ਕੁਝ ਭੰਡਦੇ ਆ ਜਿੰਨਾ ਮਰਜ਼ੀ, ਪਰ ਫਿਰ ਵੀ ਲੋੜ ਉਹਨੂੰ ਪੰਜਾਬ ਦੀ ਹੈ ਤੇ ਪੰਜਾਬ ਵਾਸਤੇ ਉਹ ਖੜਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅਜਨਾਲਾ ਦੇ ਉਸ ਇਲਾਕੇ ਦੀਆਂ ਜਿੱਥੇ ਕਿ ਹੜ੍ਹ ਦੀ ਮਾਰ ਵੱਜੀ ਆ ਤੇ ਪੰਜਾਬੀਆਂ ਦਾ ਵੀ ਹੜ੍ਹ ਆ ਚੁੱਕਿਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੀ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ। ਤੁਸੀਂ ਦੇਖਿਆ ਜਿੱਥੇ ਕਿਤੇ ਨੁਕਸਾਨ ਹੁੰਦਾ, ਜਿੱਥੇ ਕਿਤੇ ਮੁਸ਼ਕਲ ਆਉਂਦੀ ਹੈ, ਗੁਰੂ ਕੀ ਲਾਡਲੀਆਂ ਫੌਜਾਂ ਪਹੁੰਚ ਜਾਂਦੀਆਂ ਨੇ ਤੇ ਉੱਥੇ ਜਾ ਕੇ ਚੜ੍ਹਦੀ ਕਲਾ ਵਿੱਚ ਜਿਹੜੀਆਂ ਹਮੇਸ਼ਾ ਹੀ ਲੋਕਾਂ ਨੂੰ ਲੈ ਆਉਂਦੀਆਂ ਨੇ। ਗੱਲਬਾਤ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੇਵ ਸਿੰਘ ਦੰਗਾ, ਦਮਦਮੀ ਟਕਸਾਲ ਵਿਦਿਆਰਥੀ ਗਿਆਨੀ ਤੇਜਵੀਰ ਸਿੰਘ ਜੀ ਉਹਨਾਂ ਦੇ। ਆਪਾਂ ਜੀ ਅੱਗੇ ਦਾਇਰਾ ਕਰਕੇ ਆਏ ਆ।
ਅੱਛਾ ਜੀ।
ਅੱਗੇ ਪਾਣੀ ਦਾ ਜਿਹੜਾ ਵਹਾਅ ਆ ਬਹੁਤ ਜ਼ਿਆਦਾ ਆ, ਕਿ ਪਾਣੀ ਦੀ ਸਪੀਡ ਜਿਹੜੀ ਆ ਬਹੁਤ ਜ਼ਿਆਦੀ ਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਗਾੜੀ ਜਿਹੜਾ ਪਾਣੀ ਆ ਉਹ ਦਸ ਦਸ ਫੁੱਟ ਫੇਰ ਲੋਕਾਂ ਦੇ ਘਰਾਂ 'ਚ ਪਾਣੀ ਛੱਡ ਦਿੱਤਾ ਗਿਆ ਸਰਕਾਰ ਵੱਲੋਂ। ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ।
ਕਿਉਂਕਿ ਪਾਣੀ ਪੰਜਾਬ ਦੇ ਵਿੱਚ ਹੜ੍ਹ ਆਏ ਨਹੀਂ ਆ, ਹੜ੍ਹ ਲਿਆਂਦੇ ਗਏ ਆ। ਜੋ ਕਿ ਸਵੇਰੇ ਰਾਜਸਥਾਨ ਵਾਲਿਆਂ ਵੀ ਕਿਹਾ, ਹਰਿਆਣੇ ਨੇ ਵੀ ਕਿਹਾ ਕਿ ਅਸੀਂ ਪਾਣੀ ਮੰਗਿਆ ਸੀ ਇਹਨਾਂ ਕੋਲ, ਇਹਨਾਂ ਸਾਨੂੰ ਪਾਣੀ ਦਿੱਤਾ ਨਹੀਂ ਆ।
ਕੋਈ ਗੱਲ ਕਰੀ, ਸਰਕਾਰ ਤਾਂ ਕਹਿ ਰਹੀ ਵੀ ਇਹ ਕੁਦਰਤ ਦੀ ਕਰੋਪੀ ਹੈਗੀ ਆ, ਕਹਿੰਦੇ ਉਹਦਾ ਚੀਜ਼ਾਂ ਦਾ, ਤੁਸੀਂ ਕਹਿ ਰਹੇ ਹੋ ਕਿ ਨਹੀਂ ਕੁਦਰਤ ਦੀ ਕਰੋਪੀ ਆ।
ਇਹ ਕੁਦਰਤ ਦੀ ਕਰੋਪੀ ਨਹੀਂ ਹੋ ਸਕਦੀ, ਕਿਉਂਕਿ ਹਰਿਆਣਾ ਰਾਜਸਥਾਨ ਕਹਿ ਰਿਹਾ, ਆਪਣੇ ਮੂੰਹੋਂ ਕਹਿ ਰਿਹਾ ਕਿ ਅਸੀਂ ਪਾਣੀ ਮੰਗ ਰਹੇ ਹਾਂ, ਸਾਨੂੰ ਪਾਣੀ ਨਹੀਂ ਦਿੱਤਾ ਗਿਆ। ਅੱਜ ਵੀ ਆਪਾਂ ਵੀਡੀਓ ਦੇਖ ਕੇ ਆਏ ਹਾਂ, ਇਸ ਕਰਕੇ ਆਪਾਂ ਹਫਤਾ ਹੋ ਗਿਆ ਆਪਾਂ ਇਸ ਜਗ੍ਹਾ ਤੇ ਤੁਰੇ ਫਿਰਦੇ ਰਹੇ ਹਾਂ। ਸਾਨੂੰ ਪਤਾ ਹੈ ਕੀ ਕਰਨ ਦੀ ਸਰਕਾਰ, ਕਿਹੜੀ ਸਿਆਸਤ ਖੇਡਣ ਦੀ ਆ। ਇਹਨਾਂ ਨੇ ਨੌਜਵਾਨੀ ਨੂੰ ਕਿਸੇ ਆਰੇ ਲਾਉਣ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਪਹਿਲਾਂ ਨਸ਼ੇ ਨਾਲ ਖਤਮ ਕੀਤੀ ਆ, ਹੁਣ ਇਹਨਾਂ ਨੇ ਹੜ੍ਹਾਂ ਨਾਲ ਖਤਮ ਕਰਨ ਦੀ ਸੋਚਣ ਦੇ ਆ। ਪਰ ਇਹ ਨੌਜਵਾਨੀ ਕਦੀ ਖਤਮ ਨਹੀਂ ਹੋ ਸਕਦੀ। ਇਹ ਗੁਰੂ ਸਾਹਿਬ ਦੀ ਫੌਜ ਆ, ਇਹ ਨਾ ਖਤਮ ਹੋਣੀ ਆ ਤੇ ਨਾ ਹੋ ਸਕਦੀ ਆ।
ਪਰ ਅਸੀਂ ਦੇਖਿਆ ਜਿਹੜੇ ਲੋਕਾਂ ਨੂੰ ਕਹਿੰਦੇ ਸੀ ਵੀ ਦੋ ਪਰਸੈਂਟ ਵਾਲੇ ਆ, ਕਦੀ ਇਹਨਾਂ ਨੂੰ ਅੱਤਵਾਦੀ, ਕਦੀ ਕੁਛ ਮਾਓਵਾਦੀ ਕਹਿੰਦੇ ਸੀ, ਅੱਜ ਦੇਖਿਆ ਉਹ ਬੰਦੇ ਖੜੇ ਨੇ ਅੱਜ ਅੱਜ ਚੜ੍ਹਦੀ ਕਲਾ ਵਾਲੇ, ਅੱਜ ਉਹ ਕੰਮ ਆਏ ਨੇ ਦੋ ਪਰਸੈਂਟ ਵਾਲੇ।
ਇਹ ਦੋ ਇਹ ਦੋ ਪਰਸੈਂਟ ਵਾਲੇ ਲੰਗਰ ਲਾਏ ਆ, ਇਹ ਦੋ ਪਰਸੈਂਟ ਵਾਲੇ ਇਹਨਾਂ ਨੂੰ ਚੁੱਭਦੇ ਆ ਨਾ, ਇਹਨਾਂ ਨੇ ਹੀ ਲੰਗਰ ਲਾਏ ਆ ਤੇ ਇਹਨਾਂ ਨੇ ਹੀ ਲਾਣੇ ਆ ਤੇ ਸ਼ੁਰੂ ਤੋਂ ਹੀ ਲਾਉਂਦੇ ਆਏ ਆ। ਅਸੀਂ ਬਣੇ ਦੂਸਰੇ ਧਰਮਾਂ ਵਾਸਤੇ ਆ। ਸਿੱਖ ਕੌਮ ਜਿਹੜੀ ਆ ਇਹ ਬਣੀ ਦੂਸਰੇ ਧਰਮ ਲਈ ਆ। ਆਪਾਂ ਸਾਰਿਆਂ ਲਈ ਖੜੇ ਆ, ਚਾਹੇ ਇੱਥੇ ਹਿੰਦੂ ਆ, ਮੁਸਲਿਮ ਆ, ਸਿੱਖ ਆ, ਕੋਈ ਈਸਾਈ ਆ, ਆਪਾਂ ਸਾਰਿਆਂ ਲਈ ਖੜੇ ਆ ਤੇ ਖੜੇ ਰਵਾਂਗੇ।
ਅਸੀਂ ਦੇਖਿਆ ਜਦੋਂ ਕਿਤੇ ਬਾਹਰ ਆਫਤ ਪੈਂਦੀ ਸੀ, ਜਦੋਂ ਕਿਤੇ ਮੁਸ਼ਕਲ ਆਉਂਦੀ, ਪਾਣੀ ਦੀ ਬੋਤਲ ਜਿਹੜੀ ਵੀਹ ਰੁਪਏ ਦੀ ਹੁੰਦੀ ਸੀ ਸੌ ਰੁਪਏ ਦੀ ਹੋ ਜਾਂਦੀ ਸੀ। ਅੱਜ ਜਦੋਂ ਪੰਜਾਬ ਤੇ ਆਫਤ ਆਈ ਆ, ਪੰਜਾਬ ਤੇ ਮੁਸ਼ਕਲ ਆਈ ਆ, ਜਿਹੜੀ ਬੋਤਲ ਵੀਹ ਰੁਪਏ ਦੀ ਅੱਜ ਫ੍ਰੀ ਹੋ ਗਈ ਉਹ।
ਫ੍ਰੀ ਹੋਣੀ ਆ ਕਿਉਂਕਿ ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਗੁਰੂ ਸਾਹਿਬ ਨੇ ਵੀਹ ਰੁਪਏ ਨਾਲ ਲੰਗਰ ਸਟਾਰਟ ਕੀਤਾ ਹੈ, ਇਹ ਚੱਲਦਾ ਹੀ ਰਹਿਣਾ, ਇਹ ਵੱਧਦਾ ਹੀ ਜਾਣਾ। ਇਹ ਜਿੰਨਾ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ ਓਨਾ ਹੀ ਆਪਾਂ ਉੱਠਣ ਦੀ ਕੋਸ਼ਿਸ਼ ਕਰਾਂਗੇ।
ਅਸੀਂ ਦੇਖਿਆ ਤੁਸੀਂ ਹੁਣੇ ਸਾਡੇ ਨਾਲ ਗੱਲਬਾਤ ਕਰਦੇ ਪਏ ਸੀ, ਸੱਪ ਤੁਹਾਡੇ ਲਾਗੋਂ ਹੁਣੇ ਲੰਘਿਆ ਤੁਹਾਡੇ ਪੈਰਾਂ ਥੱਲਿਓ, ਭਾਈ ਡਰ ਨਹੀਂ ਲੱਗਾ ਕਿ ਲਾਡਲੀ ਫੌਜਾਂ ਕਿਤੇ ਨੁਕਸਾਨ ਵੀ ਹੋ ਸਕਦਾ ਕਿਤੇ?
ਡਰ ਇਸ ਚੀਜ਼ ਦਾ ਕਾਹਦਾ ਵਾ? ਡਰ ਇਹ ਵੀ ਗੁਰੂ ਸਾਹਿਬ ਦੇ ਬਣਾਏ ਆ, ਆਪਾਂ ਵੀ ਗੁਰੂ ਸਾਹਿਬ ਦੇ ਭੇਜੇ ਆ। ਡਰ ਤੇ ਉਹਦੇ ਕੋਲ ਲੱਗਦਾ ਨਾ ਕਿ ਕੋਈ ਜ਼ਹਿਰੀਲਾ ਹੋਵੇ। ਨਿਹੰਗਾ ਸਿੰਘਾਂ ਤੋਂ ਜ਼ਹਿਰੀਲਾ ਕਿਹੜਾ ਵਾ?
ਗੱਜ ਗੱਜ ਕਰੇ ਬੁਲਾਵੇ ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਬਿਲਕੁਲ, ਤੁਸੀਂ ਦੇਖਿਆ ਗੁਰੂ ਕੀ ਲਾਡਲੀਆਂ ਫੌਜਾਂ ਨੇ ਜੈਕਾਰੇ ਲਾਏ ਜਾਂਦੇ, ਚੜ੍ਹਦੀ ਕਲਾ ਵਿੱਚ ਨੇ ਹਮੇਸ਼ਾ। ਜਦੋਂ ਕਿਤੇ ਮੁਸ਼ਕਲ ਪੈਂਦੀ ਹੈ, ਕਿਤੇ ਪੀੜ ਪੈਂਦੀ ਆ, ਤੇ ਭਾਈ ਇਹ ਚੜ੍ਹਦੀ ਕਲਾ ਵਾਲੇ ਸਿੰਘ ਪਹੁੰਚਦੇ ਨੇ ਤੇ ਉੱਥੇ ਜਾ ਕੇ ਵੀ ਚੜ੍ਹਦੀ ਕਲਾ ਵਿੱਚ ਹੋ ਜਾਂਦੀ ਆ।
ਸਾਡੇ ਗਿਆਨੀ ਹਰਵਿੰਦਰ ਸਿੰਘ ਜੀ ਆਏ ਨਾਲ, ਇਹ ਗੱਲ ਕਰਨਗੇ, ਤੁਹਾਨੂੰ ਦੱਸਣਗੇ।
ਬਿਲਕੁਲ ਜੀ ਬਿਲਕੁਲ। ਹਾਂਜੀ ਗਿਆਨੀ ਹਰਵਿੰਦਰ ਸਿੰਘ ਜੀ, ਤੁਹਾਡੇ ਬਾਰੇ ਦੱਸ ਦਿਓ ਦਰਸ਼ਕਾਂ ਨੂੰ, ਜ਼ਰੂਰ ਸਾਂਝਾ ਕਰ ਦਿਓ। ਅੱਜ ਇਲਾਕੇ ਵਿੱਚ ਹੋ ਕੇ ਆਏ ਹੋ, ਮਨ ਕਿੰਨਾ ਕੁ ਦੁਖੀ ਹੋਇਆ ਚੀਜ਼ ਨੂੰ ਲੈ ਕੇ ਵੀ ਸਾਡਾ ਪੰਜਾਬ ਅੱਜ ਰੁੜਦਾ ਜਾਂਦਾ ਕਿਤੇ?
ਮਨ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿੰਨੇ ਵੀ ਸਿੰਘ ਸਾਡੇ ਨਾਲ ਪੁੱਜੇ ਆ, ਪਹਿਲੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਵੀ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ। ਵੀ ਕਿਤੇ ਨਾ ਕਿਤੇ ਮਨ ਇਹ ਸਾਡਾ ਇਹ ਦੁਖੀ ਹੁੰਦਾ ਵੀ ਸਾਨੂੰ ਫੇਰ ਜਿਹੜੇ ਸਿਲਸਿਲੇ 'ਚ ਅਸੀਂ ਨਿਕਲੇ ਉਹਨਾਂ ਸਾਨੂੰ ਇਹਦੇ ਵਿੱਚ ਧੱਸਿਆ ਜਾ ਰਿਹਾ। ਮਾਨਸਿਕ ਪੱਖੋਂ ਵੀ ਅਸੀਂ ਕਮਜ਼ੋਰ ਸਾਨੂੰ ਕਰਨ ਦੇ ਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਅਨੁਸਾਰ ਅਸੀਂ ਕਦੀ ਵੀ ਚੜ੍ਹਦੀ ਕਲਾ ਸਿੰਘ ਦਾ, ਸਿੰਘ ਸ਼ਬਦ ਨਾਮ ਹੈ ਚੜ੍ਹਦੀ ਕਲਾ ਦਾ। ਜਿੰਨਾ ਚਿਰ ਇਹ ਚੜ੍ਹਦੀ ਕਲਾ ਵਿੱਚ ਆ, ਸਾਰੇ ਸਿੰਘ ਚੜ੍ਹਦੀ ਕਲਾ ਵਿੱਚ ਹੀ ਰਹਿਣਗੇ।
ਕਿਉਂਕਿ ਇਹਨਾਂ ਨੂੰ ਆਰਥਿਕ ਪੱਖੋਂ ਨਾ ਮਾਨਸਿਕ ਪੱਖੋਂ ਕਿਸੇ ਕਿਸ ਪੱਖੋਂ ਵੀ ਅਸੀਂ ਦੱਬ ਨਹੀਂ ਸਕਦੇ। ਮੈਂ ਵਿਦਿਆਰਥੀ ਗਿਆਨੀ ਤੇਜਵੀਰ ਸਿੰਘ ਜੀ ਦਮਦਮੀ ਟਕਸਾਲ ਵਿਦਿਆਰਥੀ, ਉਹਨਾਂ ਦਾ ਮੈਂ ਉਹਨਾਂ ਪੱਖੋਂ ਸੇਵਾ ਪੱਖੋਂ ਜਿੰਨਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਸਦਕਾ, ਸਿੰਘਾਂ ਸਦਕਾ ਕਿਰਪਾ ਸਦਕਾ ਜਿਨ੍ਹਾਂ ਸਾਨੂੰ ਸੇ ਸੇਵਾ ਕਰਨ ਦਾ ਮੌਕਾ ਦਿੱਤਾ, ਨਾਲ ਸਾਡੇ ਚਾਚਾ ਜੀ ਭਾਈ ਭੁਪਿੰਦਰ ਸਿੰਘ ਜੀ, ਗੁਰੂ ਇੱਕ ਇੱਕ ਗੁਰੂ ਕਿਰਪਾ ਸੇਵਾ ਸੁਸਾਇਟੀ।
ਅਸੀਂ ਦੇਖਿਆ ਜੇਕਰ ਪੰਜਾਬ ਵਿੱਚ ਲੰਗਰ ਲੱਗਦੇ ਨੇ ਤੇ ਫਿਰ ਕਹਿੰਦੇ ਨੇ ਵੀ ਇਹਨਾਂ ਨੂੰ ਫੰਡਿੰਗ ਬਾਹਰੋਂ ਹੁੰਦੀ ਆ, ਬਾਹਰੋਂ ਪੈਸਾ ਆਉਂਦਾ, ਇੱਥੇ ਗੱਲਾਂ ਕਰਨੀ ਸ਼ੁਰੂ ਕਰ ਦਿੰਦੇ ਨੇ।
ਨਹੀਂ ਗੁਰਮੁਖੋ, ਇਹ ਤੇ ਆਪੋ ਆਪਣੀ ਨਾ ਮਨ ਦੀ ਮਨ ਦਾ ਵਿਚਾਰ ਹੁੰਦਾ, ਜਦੋਂ ਮਰਜ਼ੀ ਜਦੋਂ ਮਰਜ਼ੀ ਫੁਰਜੇ। ਤੇ ਚਲੋ ਆਪਾਂ ਇਹ ਚੀਜ਼ ਦਾ ਸਾਡੇ ਲਈ ਮਾਇਨਾ ਨਹੀਂ ਰੱਖਦਾ। ਇਹ ਸਾਰੇ ਕਿਰਤੀ ਸਿੰਘ ਆ, ਕੋਈ ਮਜ਼ਦੂਰੀ ਕਰਦਾ, ਕੋਈ ਕਿਸੇ ਕਰਦਾ, ਕੁਝ ਕੁਝ ਕਰਦਾ। ਇਹਨਾਂ ਨੂੰ ਇਹ ਆ ਵੀ ਹਰ ਇੱਕ ਗਰੀਬ ਨੂੰ ਗਰੀਬ ਦੇ ਰੋਗਾਂ ਦਾ ਪਤਾ ਹੁੰਦਾ, ਦੁੱਖ ਦਾ ਪਤਾ ਹੁੰਦਾ, ਕਿੱਥੋਂ ਕੀ ਵਿਚਰਦਾ ਵਾ। ਤੇ ਜਦੋਂ ਚਲੋ ਚੜ੍ਹਦੀ ਕਲਾ ਜਿਹਦਾ ਵੀ ਹਨਾ, ਜਿਹਨੂੰ ਆਉਂਦਾ ਉਹਨੂੰ ਆਈ ਜਾਣਾ ਵਾ, ਰੁਕਣਾ ਨਹੀਂ ਉਹਨੂੰ।
ਬਿਲਕੁਲ ਜੀ, ਬਿਲਕੁਲ ਜੀ। ਹੋਰ ਵੀ ਗੱਲਬਾਤ ਕਰਾਂਗੇ। ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਅੱਜ ਸਾਰੀਆਂ ਗੁਰੂ ਕੀ ਲਾਡਲੀਆਂ ਫੌਜਾਂ ਇਕੱਠੀਆਂ ਹੋ ਕੇ ਪਿੰਡਾਂ ਦਾ ਦੌਰਾ ਕੀਤਾ ਗਿਆ ਵਾ, ਪਿੰਡ 'ਚ ਜਾ ਕੇ ਲੋਕਾਂ ਦੀ ਮੁਸ਼ਕਲਾਂ ਸੁਣੀ ਗਈਆਂ, ਲੋਕਾਂ ਵਾਸਤੇ ਰਸਦ ਵੀ ਲਈ ਹੈ, ਹੋਰ ਕੀ ਕੀ ਲੈ ਕੇ ਆਏ ਸੀ ਲੋਕਾਂ?
ਜਲ ਜਲ ਦੀ ਜ਼ਿਆਦਾ ਜ਼ਰੂਰਤ ਹੈ, ਰਾਸ਼ਨ ਦੀ ਜ਼ਿਆਦਾ ਜ਼ਰੂਰਤ ਹੈ। ਰਾਸ਼ਨ ਬਹੁਤ ਪਹੁੰਚ ਰਿਹਾ। ਜੇ ਸਰਕਾਰਾਂ ਵੱਲੋਂ ਪਾਣੀ ਦੇ ਹੜ੍ਹ ਲਿਆਂਦੇ ਗਏ, ਸੰਗਤਾਂ ਵੱਲੋਂ ਰਾਸ਼ਨ ਦੇ ਵੀ ਹੜ੍ਹ ਆ, ਬਹੁਤ ਸੰਗਤਾਂ ਲੈ ਕੇ ਜਾਂਦੀ ਹੈ ਰਾਸ਼ਨ ਦੇ। ਬਾਕੀ ਜਿਹੜੇ ਕਹਿੰਦੇ ਕੁਦਰਤੀ ਮਾਰੇ, ਕੁਦਰਤੀ ਮਾਰ, ਮੰਨ ਲਓ ਡੈਮ ਕੁਦਰਤ ਨੇ ਨਹੀਂ ਬਣਾਏ, ਸਰਕਾਰਾਂ ਨੇ ਬਣਾਏ ਆ ਨਾ, ਸਰਕਾਰਾਂ ਦੇ ਅੰਡਰ ਦੇ ਆ ਕਿੱਦਾਂ ਛੱਡਣੇ ਕਿੱਦਾਂ ਨਹੀਂ ਛੱਡਣੇ। ਜੇ ਅਗਰ ਮੰਨ ਲਓ ਇਹਨਾਂ ਨੂੰ ਪਤਾ ਵੀ ਡੈਮ ਸਾਨੂੰ ਮਾਰ ਮਾਰ ਸਕਦੇ ਆ, ਉਹ ਦਸ ਦਸ ਫੁੱਟ ਕਿਉਂ ਨਹੀਂ ਪਹਿਲਾਂ ਡਾਊਨ ਚੱਲਦੇ? ਜਦੋਂ ਪਤਾ ਇਹਨਾਂ ਨੂੰ ਵੀ ਮੌਸਮ ਮੌਸਮ ਹੋ ਰਿਹਾ ਖਰਾਬ, ਤੇ ਫਿਰ ਪਹਿਲਾਂ ਤੁਸੀਂ ਦਸ ਦਸ ਫੁੱਟ ਡਾਊਨ ਰੱਖੋ, ਡਾਊਨ ਰੱਖੋ, ਫਿਰ ਥੋੜ੍ਹਾ ਥੋੜ੍ਹਾ ਨੂੰ ਚੱਲਦਾ ਰਹਿਣ ਦਿਓ। ਇਹ ਜਾਣ ਬੁੱਝ ਕੇ ਕੀਤੇ ਜਾ ਰਹੇ ਆ।
ਮੈਨੂੰ ਇਸ ਤੋਂ ਵੀ ਦਲਜੀਤ ਸਿੰਘ ਦੀ ਗੱਲ ਕਰੀਏ, ਦੁਸਾਂਝ ਆ ਸਾਡਾ ਭਰਾ ਲੁਧਿਆਣੇ ਦੁਸਾਂਝਾਂ ਵਾਲਾ ਵਾ, ਉਹਦੇ ਵੱਲੋਂ ਵੀ ਕਿਹਾ ਗਿਆ ਵੀ ਸੇਵਾ ਵੱਡੀ ਕੀਤੀ ਜਾਊਗੀ, ਪਿੰਡਾਂ ਦੇ ਪਿੰਡ ਜਿਹੜੇ ਗੋਦ ਲਏ ਜਾਣਗੇ। ਉਸ ਤੋਂ ਬਾਅਦ ਸ਼ੁਰੂਆਤ ਹੋ ਗਈ ਵੱਡੇ ਹੋਰ ਗਾਇਕਾਂ ਦੇ ਨਾਲ। ਅਸੀਂ ਦੇਖਿਆ ਅਜਨਾਲੇ ਦੀ ਗੱਲ ਕਰੀਏ, ਇੱਥੇ ਗਾਇਕਾਂ ਦਾ ਹੜ੍ਹ ਆ ਗਿਆ, ਜਿੱਥੇ ਵੱਡੇ ਵੱਡੇ ਕਲਾਕਾਰ ਆ ਗਏ, ਪੰਜਾਬੀ ਕਲਾਕਾਰ ਆ ਗਏ, ਪੰਜਾਬੀ ਪੰਜਾਬੀ ਨਾਲ ਖੜੇ ਆ ਗਏ। ਕੀ ਲੱਗਦਾ ਸ਼ੁਰੂਆਤ ਦਲਜੀਤ ਨੇ ਕੀਤੀ ਸੀ?
ਬਾਬਾ ਜੀ ਪੰਜਾਬੀ ਖੂਨ ਆ ਨਾ, ਪੰਜਾਬੀ ਖੂਨ ਹੈ, ਜਿੰਨਾ ਮਰਜ਼ੀ ਉਹਨੂੰ ਸਾਡੇ ਲੋਕ ਵੀ ਕੁਝ ਭੰਡਦੇ ਆ ਜਿੰਨਾ ਮਰਜ਼ੀ, ਪਰ ਫਿਰ ਵੀ ਲੋੜ ਉਹਨੂੰ ਪੰਜਾਬ ਦੀ ਆ ਤੇ ਪੰਜਾਬ ਵਾਸਤੇ ਉਹ ਖੜਦੇ ਆ, ਖੜਦੇ ਆ ਜੀ।
ਬਾਲੇ ਮਾਰਦੇ ਅਸੀਂ ਦੇਖਿਆ ਜਦੋਂ ਦਲਜੀਤ ਕਿਤੇ ਬਾਹਰ ਸ਼ੋਅ ਲਾਉਂਦਾ ਸੀ, ਹਮੇਸ਼ਾ ਉਹਦੀ ਪੱਗ ਦੀ ਗੱਲ ਕੀਤੀ ਜਾਂਦੀ ਸੀ ਜਾਂ ਉਹਨੂੰ ਕਿਤੇ ਟਾਰਗੇਟ ਕੀਤਾ ਜਾਂਦਾ ਸੀ ਵੀ ਇਹ ਸਿੱਖ ਸਰਦਾਰ ਆ, ਪਰ ਜਿੰਨਾ ਟਾਰਗੇਟ ਕੀਤਾ ਜਾਂਦਾ ਉਹਨੇ ਹੀ ਉਹ ਚੜ੍ਹਦੀ ਕਲਾ ਵਿੱਚ ਗਿਆ ਜੀ। ਉਹ
ਇਹ ਜਿੰਨਾ ਸਿੱਖਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨੀ, ਉਨੀ ਸਿੱਖ ਚੜ੍ਹਦੀ ਕਲਾ 'ਚ ਹੁੰਦੇ ਸਗੋਂ। ਇਹ ਜਿੰਨਾ ਹੀ ਦੱਬਦੇ ਉਨਾ ਹੀ ਚੜ੍ਹਦੀ ਕਲਾ ਵਾ।
ਇਹ ਗੁਰਮੁਖੋ
ਇਹਨਾਂ ਦੇ ਦੱਬਿਆ ਕਦੇ ਵੀ ਨਹੀਂ ਦੁੱਬਦਾ। ਇਹ ਪੰਥ ਜਨਮ ਨਹੀਂ ਹੋਇਆ ਖਾਲਸੇ ਦਾ, ਖਾਲਸਾ ਪ੍ਰਗਟ ਕੀਤਾ ਗਿਆ ਵਾ, ਖਾਲਸਾ ਕਦੇ ਨਹੀਂ ਦੱਬ ਸਕਦਾ।
ਨਾਲੇ ਇਹ ਜਿਨ੍ਹਾਂ ਦੇ ਮਨ 'ਚ ਵਿਚਾਰ ਆ ਨਾ, ਇਹ ਦੋ ਪਰਸੈਂਟ ਆ, ਇਹ ਦੋ ਪਰਸੈਂਟ ਨਹੀਂ ਆ, ਇਹ ਸੌ ਪਰਸੈਂਟ ਆ।
ਇਹ ਛਿਆਨਵੇਂ ਕਰੋੜੀ ਆ।
ਇਹ ਕਲਗੀਧਰ ਸੱਚੇ ਪਾਤਸ਼ਾਹ ਛਿਆਨਵੇਂ ਕਰੋੜੀ ਫੌਜ ਆ। ਇਹ ਕਹਿੰਦੇ ਮੁੱਕਿਆ ਨਹੀਂ ਮੁਕਾਉਂਦੀ, ਨਾ ਇਹ ਮੁੱਕਣੀ ਆ, ਹਨਾ। ਜਿਨ੍ਹਾਂ ਨੂੰ ਭੁਲੇਖਾ ਨਾ ਮੇਰੇ ਵੀਰਾਂ ਨੂੰ, ਕੋਈ ਚੱਕਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਦੀ ਫੌਜ ਤਿਆਰ ਬਰ ਤਿਆਰ ਰਹਿੰਦੀ ਆ।
ਕਿਆ ਕਹਿੰਦੇ ਵੀ ਬਾਬੇ ਨਾਨਕ ਨੇ ਵੀਹ ਰੁਪਏ ਲੰਗਰ ਸ਼ੁਰੂ ਕੀਤਾ ਸੀ, ਅੱਜ ਹੜ੍ਹ ਆ ਗਿਆ ਇੱਥੇ ਲੰਗਰਾਂ ਦਾ। ਤੁਸੀਂ ਦੇਖ ਸਕਦੇ ਹੋ ਕਿੱਥੋਂ ਕਿੱਥੋਂ ਰਾਜਸਥਾਨ, ਜੰਮੂ ਜਾਂ ਕਿੱਥੋਂ ਕਿੱਥੋਂ ਲੋਕ ਪਹੁੰਚ ਗਏ ਨੇ ਰਾਜਸਥਾਨ ਇੱਥੇ ਲੰਗਰ ਲੈ ਕੇ, ਪਸ਼ੂਆਂ ਦਾ ਚਾਰਾ ਤੱਕ ਲੈ ਕੇ ਪਹੁੰਚ ਗਏ। ਕਹਿੰਦੇ ਇੰਨਾ ਕੁ ਆ ਗਿਆ ਲੋਕਾਂ ਦੇ ਘਰਾਂ ਤੱਕ ਪਹੁੰਚਾ ਦਿੱਤਾ ਗਿਆ। ਕੋਈ ਮੈਨੂੰ ਲੱਗਦਾ ਵੀ ਇਸ ਨਗਰੀ ਵਿੱਚ ਕੋਈ
ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਕੁ ਰਾਸ਼ਨ ਦੇ ਦਿੱਤਾ ਗਿਆ ਕਿ ਲੋਕੀ ਤਿੰਨ ਤਿੰਨ ਮਹੀਨੇ, ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਖਾ ਸਕਦੇ ਬਹਿ ਕੇ।
ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ, ਉਹਨਾਂ ਦਾ ਚਲਾਇਆ ਹੋਇਆ ਪੰਥ ਆ, ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਹੈ, ਬਾਪੂ ਖੰਡੇ ਵਾਲੇ ਦੀ ਕਿਰਪਾ ਹੈ। ਇਹ ਨਾ ਦਬਿਆ ਪੰਜਾਬ ਤੇ ਨਾ ਦਬਣਾ ਹੈ।
ਅਸੀਂ ਦੇਖਿਆ ਸੇਵਾ ਦੀ ਗੱਲ ਕੀਤੀ ਹੈ, ਸੇਵਾ ਵਿੱਚ ਵੀ ਅਸੀਂ ਦੇਖਿਆ ਸਾਡੇ ਪੰਜਾਬੀ ਵੀ ਸਾਡੇ ਸੂਰਮੇ ਡਟੇ ਨੇ, ਭਾਵੇਂ ਛੋਟੀਆਂ ਉਮਰਾਂ ਨੇ ਪਰ ਹੌਸਲੇ ਬੜੇ ਬੁਲੰਦ ਨੇ। ਆ ਸਵੇਰ ਤੋਂ ਲੈ ਕੇ ਜਦੋਂ ਦਾ ਮੀਂਹ ਦਾ ਬਰਸਾਤ ਦਾ ਮੌਸਮ ਬਣਿਆ, ਜਦੋਂ ਦਾ ਹੜ੍ਹ ਬਣਿਆ, ਉਦੋਂ ਦੀ ਸੇਵਾ ਨਿਭਾ ਰਹੇ, ਡਟੇ ਨੇ ਪੂਰੇ ਸਿੰਘ।
ਬਿਲਕੁਲ ਜੀ ਬਿਲਕੁਲ। ਇਹ ਨਾ ਮੌਤ ਤੋਂ ਭੱਜਦੇ ਆ ਤੇ ਨਾ ਭੱਜਣਗੇ ਕਦੀ।
ਬਿਲਕੁਲ
ਸਾਨੂੰ ਜਿੱਥੇ ਵੰਗਾਰਨਗੇ ਆਪਾਂ ਉੱਥੇ ਖੜੇ ਮਿਲਾਂਗੇ ਅੱਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕਈ ਮਾਝੇ ਵਾਲੇ ਭਾਊ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਟਰੈਕਟਰ ਤੋਂ ਲਿਖਿਆ ਭਾਈ ਮਾਝੇ ਵਾਲੇ। ਇੱਕ ਵਾਰੀ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਸਾਡੇ ਸੂਰਮੇ ਨਜ਼ਰ ਆ ਰਹੇ ਨੇ, ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਉਹ ਭਾਈ ਮਾਝੇ ਵਾਲਾ ਭਾਊ ਲਿਖਿਆ ਵਾ, ਮਾਝੇ ਵਾਲਾ ਦੀ ਕਿੰਨੀ ਕੁ ਚੜ੍ਹਦੀ ਕਲਾ, ਹਾਲਾਤ ਕੀ ਨੇ ਇਲਾਕੇ ਵਿੱਚ?
ਨਹੀਂ ਹੈ ਤੇ ਚੜ੍ਹਦੀ ਕਲਾ ਆ, ਬਾਕੀ ਚਲੋ ਹੜ੍ਹਾਂ ਨੇ ਵੀ ਹੜ੍ਹ ਲਿਆਂਦੇ ਆ, ਬਾਕੀ ਸੇਵਾ ਦੇ ਵੀ ਹੜ੍ਹ ਹੀ ਆ ਗਏ ਆ ਜੀ।
ਇਹ ਲੱਗਦਾ ਪੰਜਾਬ ਕਿਤੇ ਡੁੱਬ ਜੂਗਾ ਕਿਤੇ?
ਕਦੀ ਨਹੀਂ, ਇਹ ਕੰਮ ਨਹੀਂ ਹੋ ਸਕਦਾ, ਪੰਜਾਬ ਨਹੀਂ ਡੁੱਬ ਸਕਦਾ ਜੀ, ਬਿਲਕੁਲ ਚੜ੍ਹਦੀ ਕਲਾ ਜੀ।
ਨਹੀਂ ਜੀ ਨਹੀਂ, ਕਦੀ ਨਹੀਂ ਡੁੱਬ ਸਕਦਾ। ਬਹੁਤ ਮਹਾਰਾਜ ਦੀ ਕਿਰਪਾ, ਕਿਰਪਾ ਗੁਰੂ ਮਹਾਰਾਜ।
ਬਾਕੀ ਇਹ ਹੈ ਕਿ ਪਤਾ ਨਹੀਂ,
ਕਿੱਥੋਂ ਸੇਵਾ ਕਰਕੇ ਆਏ ਜੀ ਗਾਂ?
ਅਸੀਂ ਅੱਗੇ ਪਹਿਲੀ ਗੱਲ ਤੇ ਗਏ ਆ ਜੀ ਉੱਥੇ ਰਮਦਾਸ ਤੋਂ ਅੱਗੇ ਘੋਨਾ ਵਾਲੀ ਸਾਈਡ, ਫਿਰ ਜੱਟਾ ਪਛੀਆ
ਇੱਧਰ ਕਰਿਓ ਚਾਚਾ ਜੀ ਨਾਲ ਗੱਲ।
ਹਾਂਜੀ ਹਾਂਜੀ,
ਤੇ
ਉਧਰ ਗਏ ਭਿੰਡੀਆਂ ਵੱਲ ਤੇ ਆਪਣੇ ਝੁੱਗੀਆਂ ਵਾਣ ਸਾਰੇ ਉਧਰ ਉਹ ਪਰੇ ਕੀ
ਅੱਗੇ ਆ ਜਾਓ। ਅੱਛਾ,
ਤਿੰਨ ਟਰਾਲੇ ਗਏ ਆਪਣੇ ਸਭ ਪੂਰੀ।
ਪਿੰਡ ਦਾ ਨਾਂ ਸੀ ਇਹਦਾ, ਤਿੰਨ ਖੜੇ ਟਰੈਕਟਰ ਲੱਦ ਕੇ।
ਹਾਂਜੀ, ਨਹੀਂ
ਅੰਮ੍ਰਿਤਸਰ ਦੇ
ਹਾਂਜੀ, ਇੱਥੇ ਜਨਾਲੇ ਤੋਂ ਹੀ ਆ।
ਆਪਣਾ ਲੋਕਲ ਹੀ ਆ।
ਲੋਕਲ ਹੀ ਨਾਲੇ ਤੋਂ ਹੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਭਾਈ ਮਾਝੇ ਵਾਲੇ, ਇੱਕ ਵਾਰੀ ਮਾਝੇ ਦੀਆਂ ਤਸਵੀਰਾਂ ਇੱਕ ਵਾਰੀ ਦਿਖਾ ਦਿਓ ਟਰੈਕਟਰ ਤੇ। ਮਾਝੇ ਵਾਲੇ ਤੁਸੀਂ ਦੇਖਿਆ ਅੱਜ ਮਾਝੇ ਵਾਲੇ ਇਹਨਾਂ ਨੇ ਵੀ ਚੜ੍ਹਦੀ ਕਲਾ ਵਿੱਚ ਲੈ ਆਂਦੇ ਆ। ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਵਾਲੇ ਸੇਵਾ ਵਾਲੇ ਸਿੰਘ ਪਹੁੰਚੇ ਨੇ। ਤੁਸੀਂ ਦੇਖਿਆ ਉਹ ਵੀਰ ਦਾ ਬਾਈ ਦਾ ਵੇਖੋ ਕਿੱਡਾ ਵਧੀਆ ਵੀਰ ਗਾੜੀ। ਉਹ ਭਾਈ ਡਾਢੀ ਲੱਗਦਾ ਤੂੰ ਗਾੜੀ ਖਲੋਤਾ ਗਾੜੀ
ਨਹੀਂ ਬਾਬਾ ਜੀ, ਡਰ ਨਹੀਂ ਲੱਗਦਾ, ਸੇਵਾ ਕਰਨੀ ਡਰ ਕਾਹਦਾ।
ਹੈ। ਠੀਕ ਹੈ ਜੀ, ਬਿਲਕੁਲ ਬਿਲਕੁਲ, ਧੰਨਵਾਦ ਧੰਨਵਾਦ। ਚੱਲਦੇ ਚਲੋ ਸੇਵਾ ਵਿੱਚ, ਤੁਸੀਂ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਕਾਰ ਸੇਵਾ ਵਾਲੇ ਬਾਬਿਆਂ ਤੋਂ ਲੈ ਕੇ ਹਰ ਆ ਰਿਹਾ ਵਾ, ਚੜ੍ਹਦੀ ਕਲਾ ਵਿੱਚ ਸਿੰਘ ਨੇ ਅਤੇ ਲੋਕਾਂ ਵਿੱਚ ਹੜ੍ਹ ਆ ਗਿਆ ਜਿਹੜੇ ਲੰਗਰਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅਜਨਾਲੇ ਦੀਆਂ, ਉਸ ਜਗ੍ਹਾ ਦੀਆਂ ਜਿੱਥੇ ਕਿ ਹੜ੍ਹ ਦਾ ਪੀੜਤ ਤੋਂ ਲੋਕ ਪਰੇਸ਼ਾਨ ਨੇ, ਪਰ ਲੋਕ ਨਹੀਂ ਪਰੇਸ਼ਾਨ, ਲੋਕਾਂ ਵਿੱਚ ਚੜ੍ਹਦੀ ਕਲਾ ਵਾਲੇ ਸਿੰਘ ਵੀ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਕੱਲੇ ਕੱਲੀਆਂ। ਇੰਨਾ ਇੰਨਾ ਪਾਣੀ ਜਿਹੜਾ ਆ ਗਿਆ ਵਾ, ਪਰ ਫਿਰ ਵੀ ਨੌਜਵਾਨ ਜਿਹੜੇ ਡਟੇ ਨੇ ਸੇਵਾ ਵਿੱਚ ਅਤੇ ਰੱਜ ਕੇ ਜਿਹੜੀ ਸੇਵਾ ਕੀਤੀ ਜਾ ਰਹੀ ਆ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਜਿਹੜੇ, ਪਰ ਫਿਰ ਵੀ ਚੜ੍ਹਦੀ ਕਲਾ ਸਿੰਘ ਨੇ, ਕਦੀ ਘਬਰਾਉਣ ਦੀ ਲੋੜ ਨਹੀਂ ਆ। ਬਾਬੇ ਨਾਨਕ ਦੀ ਕਿਰਪਾ ਵਾ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਬਾਈ ਜੀ ਕੀ ਨਾਂ ਤੁਹਾਡਾ, ਕਿੱਥੋਂ ਆਏ ਜੇ?
ਅਸੀਂ ਵੀਰ ਜੀ ਤਰਨ ਤਾਰਨ ਤੋਂ ਜੀ।
ਤਰਨ ਤਾਰਨ ਤੋਂ ਆਏ ਜੀ, ਸੇਵਾ ਕਰਨ ਆਏ ਜੇ?
ਹਾਂਜੀ ਹਾਂਜੀ ਵੀਰ ਜੀ।
ਕਿਸ ਤਰ੍ਹਾਂ ਦੀ ਸੇਵਾ ਕੀਤੀ ਗਈ ਅੱਜ?
ਅਸੀਂ ਵੀਰ ਜੀ ਤੂੜੀ ਵੰਡੀ ਜੀ, ਅੱਗੇ ਚੋਕਰ ਵੰਡਿਆ ਜੀ।
ਤੂੜੀ ਵੰਡੀ ਹੈ।
ਹਾਂਜੀ।
ਠੀਕ ਹੈ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ। ਪਿੱਛੇ ਗੱਡੀਆਂ ਬਾਈ ਹੜ੍ਹ ਪੀੜਤ ਜੇ, ਠੀਕ ਹੈ। ਗੱਡੀਆਂ ਭਾਈ ਪਿੱਛੇ ਖਲੋਤੀਆਂ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਗੱਡੀਆਂ ਵਾਲੇ ਹਜੂਮ ਹੀ ਆ ਗਿਆ। ਹਾਲਾਤ ਤੁਸੀਂ ਦੇਖ ਸਕਦੇ ਹੋ, ਇੰਨੀ ਸੇਵਾ ਕੀਤੀ ਜਾ ਰਹੀ ਆ, ਬਹੁਤ ਵੱਡੀ ਸੇਵਾ ਜਿਹੜੀ ਆ ਮਾਝੇ ਵਾਲੇ ਪਾਸੇ ਹੋ ਰਹੀ ਆ। ਲੋਕਾਂ ਦਾ ਅਸੀਂ ਧੰਨਵਾਦ ਕਰਦੇ ਆ ਜਿਹੜੇ ਵੀ ਸੇਵਾ ਕਰਨ ਪਹੁੰਚੇ ਨੇ। ਹਰ ਇੱਕ ਜਾਤ ਦਾ, ਹਰ ਇੱਕ ਮਜ਼ਹਬ ਦਾ ਲੋਕ ਇੱਥੇ ਖੜ ਗਏ ਨੇ ਆ ਕੇ। ਤੁਸੀਂ ਦੇਖਿਆ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅਜਨਾਲੇ ਦੀਆਂ, ਜਿੱਥੇ ਕਿ ਸੇਵਾ ਵੱਡੀ ਤਾਦਾਦ ਵਿੱਚ ਕੀਤੀ ਜਾ ਰਹੀ ਆ। ਮਾਝੇ ਦੀ ਸੇਵਾ ਜਿਹੜੀ ਹੈ ਡਟ ਕੇ ਕੀਤੀ ਜਾ ਰਹੀ ਹੈ। ਹਰ ਇੱਕ ਤਬਕੇ ਦੇ ਲੋਕ ਨੇ, ਹਰ ਇੱਕ ਜਿਹੜਾ ਵੀਰ ਨੇ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਧੰਨਵਾਦ, ਧੰਨਵਾਦ। ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਤੁਹਾਨੂੰ ਜਿਹੜੀਆਂ ਸਾਂਝੀ ਕੀਤੀ ਜਾ ਰਹੀਆਂ ਤਸਵੀਰਾਂ ਵਿੱਚ ਬਿਲਕੁਲ ਨੌਜਵਾਨ ਜਿਹੜੇ ਕਿ ਸੇਵਾ ਵਿੱਚ ਡਟੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ ਅਜਨਾਲੇ ਤੋਂ punjabi lok channel.